ਖਾਲਸਾ ਜੀ, ਪੰਜਾਂ ਤੱਤਾਂ ਦੀ ਦੇਗ ਬਣਦੀ ਤੇ ਪੰਜਾਂ ਤੱਤਾਂ ਦਾ ਹੀ ਸਰੀਰ ਬਣਿਆ ਹੋਇਆ। ਸਰੀਰ ਬਣਿਆ ਵਾ ਹਵਾ, ਪਾਣੀ, ਮਿੱਟੀ, ਅੱਗ ਤੇ ਪ੍ਰਕਾਸ਼, ਰੋਸ਼ਨੀ। ਕੜਾਹ ਪ੍ਰਸ਼ਾਦ ਦੀ ਦੇਗ ਬਣਦੀ ਆ ਆਟਾ, ਖੰਡ, ਘਿਓ, ਜਲ ਤੇ ਅਗਨ। ਇਹਨਾਂ ਪੰਜਾਂ ਤੱਤਾਂ ਨਾਲ ਹੀ ਕੜਾਹ ਪ੍ਰਸ਼ਾਦ ਬਣਦਾ ਹੈ, ਪੰਜਾਂ ਤੱਤਾਂ ਨਾਲ ਹੀ ਸਰੀਰ ਬਣਦਾ। ਪਰ ਮੈਂ ਹੈਰਾਨ ਹੋ ਜਾਂਦਾ ਉਦੋਂ ਜਦੋਂ ਸਤਿਗੁਰੂ ਨੂੰ ਕੜਾਹ ਪ੍ਰਸ਼ਾਦ ਦੀ ਭੋਗ ਭੋਗ ਲਵਾਉਣਾ ਹੋਵੇ ਦੇਗ ਦਾ, ਤੇ ਖਾਲਸਾ ਜੀ ਇਹ ਇੱਥੇ ਜਾ ਕੇ ਆਪਾਂ ਮਾਰ ਖਾ ਜਾਂਦੇ। ਇਹ ਗੱਲ ਜੇ ਮੈਂ ਨਾ ਕਹੀ ਤੇ ਮੈਂ ਸੁਣ ਲਿਆ, ਕੋਈ ਵੀ ਨਹੀਂ ਕਹਿੰਦਾ, ਤੇ ਕਹਿਣੀ ਤੇ ਆਪਾਂ ਨੂੰ ਹੀ ਪੈਣੀ, ਕਿਹਨੇ ਕਹਿਣੀ ਹੋਰ ਆਣ ਕੇ। ਮੈਂ ਇਦਾਂ ਵੀ ਵੇਖਿਆ ਵੀ ਕਿਰਪਾਨ ਲਿਬੜੀ ਤਿਬੜੀ ਉਦਾਂ ਹੀ ਪਈ ਹੁੰਦੀ, ਫੜ ਕੇ ਫੇਰਨ ਦੀ ਕਰਦੇ ਆ। ਉਹ ਇਹ ਤੇ ਠੀਕ ਕਈ ਕਾਂਟਾ ਹੀ ਮਾਰਦੇ ਆ। ਮੈਨੂੰ ਇਹ ਨਹੀਂ ਸਮਝ ਆਈ ਵੀ ਇਹ ਕਿਹੜਾ ਤਰੀਕਾ। ਇਦਾਂ ਨਹੀਂ, ਜੇ ਆਪਾਂ ਕਿਸੇ ਮੰਤਰੀ ਸੰਤਰੀ ਨੂੰ ਕੁਝ ਖਵਾਉਣਾ ਪਿਆਉਣਾ ਹੋਵੇ ਕਿੰਨਾ ਲਿਹਾਜ਼ ਕਰੀਦਾ, ਇਹ ਦੀਨ ਦੁਨੀਆ ਦੇ ਮਾਲਕ ਦੀ ਗੱਲ ਆ। ਦੇਗ ਨੂੰ ਭੋਗ ਉਦੋਂ ਲੱਗਣਾ ਜਦੋਂ ਨਿਸ਼ਚਾ ਨਾਲ ਲਵਾਇਆ ਗਿਆ, ਪ੍ਰੇਮ ਨਾਲ ਲਵਾਇਆ ਗਿਆ। ਫਿਰ ਗਲਤੀ ਵੀ ਹੋ ਗਈ ਉਹਨੇ ਤਾਂ ਵੀ ਭੋਗ ਲਾ ਹੀ ਲੈਣਾ ਵਾ। ਫਿਰ ਇੱਕ ਹੋਰ ਗੱਲ, ਬੇਅਮਰਤੀਆ ਬੰਦਾ ਕੜਾਹ ਪ੍ਰਸ਼ਾਦ ਨੂੰ ਭੋਗ ਨਾ ਲਾਵੇ ਤੇ ਨਾ ਉਹਦਾ ਪ੍ਰਵਾਨ ਹੀ ਹੋਣਾ ਜੇ। ਫਿਰ ਭੋਗ ਨੂੰ, ਦੇਗ ਨੂੰ ਭੋਗ ਉਹ ਹੀ ਲਾ ਸਕਦਾ ਜਿਹੜਾ ਅੰਮ੍ਰਿਤਧਾਰੀ ਆ, ਜਿਹੜਾ ਕਮ ਸੋ ਕਮ ਨਿਤਨੇਮੀ ਹੋਵੇ। ਖਾਲਸਾ ਜੀ, ਜਿਹੜੇ ਸਤਿਗੁਰੂ ਤੇ ਚੰਗੇ ਨੇ, ਜਿਹੜੇ ਕਿਸੇ ਨੂੰ ਕੱਖ ਆਂਦੇ ਨਹੀਂ, ਨਹੀਂ ਤੇ ਆਪਣੇ ਮਨਾਂ 'ਚ ਝਾਤੀ ਮਾਰੋ, ਜਿੱਦਾਂ ਦੇ ਸਾਡੇ ਕੰਮ ਆ, ਗੁਰੂ ਅੱਗੇ ਮੂੰਹ ਚੁੱਕ ਕੇ ਖਲੋਣ ਜੋਗੇ ਹੈਗੇ ਸਹੀ ਆਪਾਂ? ਜਿੱਦਾਂ ਦੇ ਸਾਡੇ, ਮੇਰੇ ਵੀ, ਸਾਡੇ ਸਾਰਿਆਂ ਦੇ ਜਿੱਦਾਂ ਦੇ ਕੰਮ ਆ, ਸਾਹਮਣੇ ਮੂੰਹ ਚੁੱਕਣ ਜੋਗੇ ਨਹੀਂ ਹੈਗੇ। ਸਤਿਗੁਰੂ ਨੇ ਸਾਡੇ ਵਾਸਤੇ ਕੀ ਕੁਝ ਕਰਤਾ ਤੇ ਅਸੀਂ ਤੇ ਉਹ ਵੀ ਨਹੀਂ ਕਰਨ ਡਏ ਜਿਹੜੀ ਮਰਿਆਦਾ 'ਚ ਆ, ਉਦੋਂ ਵੱਧ ਅਸੀਂ ਕੀ ਕਰ ਲੈਣਾ। ਉਹ ਤੇ bhai mani singh ji ਜਿਹੜਾ ਬੰਦ ਬੰਦ ਕਟਵਾ ਰਹੇ ਨੇ ਧੰਨ ਨੇ, ਭਾਈ ਤਾਰੂ ਸਿੰਘ ਖੋਪਰ ਲਵਾ ਰਹੇ ਨੇ ਧੰਨ ਨੇ, ਅਸੀਂ ਵੱਧ ਕੀ ਕਰ ਲੈਣਾ ਵਾ? ਅਸੀਂ ਤੇ ਉਹਨਾਂ ਵੀ ਨਹੀਂ ਕਰਨ ਦੇ ਜੋ ਮਰਿਆਦਾ 'ਚ ਲਿਖਿਆ ਵਾ। ਫਿਰ ਗੁਰੂ ਅੱਗੇ ਮੂੰਹ ਵਿਖਾਉਣਾ ਬੜਾ ਔਖਾ। ਇਹਦੋਂ ਚੰਗਾ ਇਹ ਆ ਵੀ ਹੱਥ ਜੋੜ ਕੇ ਬਚਿਆ ਜਾ ਸਕਦਾ। ਜਿਸ ਠਾਕੁਰ ਸਿਓ ਨਾਹੀ ਚਾਰਾ, ਤਾਕੋ ਕੀਜੈ ਸਾਧ ਨਮਸਕਾਰਾ, ਤੇ ਇਹੋ ਹੀ ਬਚਣ ਦਾ ਤਰੀਕਾ, ਹੋਰ ਕੋਈ ਨਹੀਂ।